ਇਹਦੀ ਮਿੱਟੀ ਕਿੱਥੋਂ ਪਾ ਲੇਗਾ ਟਾਇਲ ਪਾ ਕੇ?
ਪੱਥਰ ਲਾ ਕੇ ਉਹ ਟਾਇਲ ਲਾ ਕੇ ਥੱਲੇ ਆ ਜਾਣਗੇ। ਉਹ ਵੇਖੀ ਥੱਲੇ ਟਾਇਲ ਲਾ ਕੇ ਥੋੜਾ ਬੜਾ ਫਰਕ ਪੈ ਗਿਆ ਹਨਾ।
ਪਏਗਾ, ਉੱਚਾ ਬਣੇਗਾ।
ਚਲੋ ਇੰਨਾ ਕੁ ਤਾਂ ਬੰਦਾ ਉੱਤਾ ਹੋ ਜਾਂਦਾ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਨਗਰ ਪਿੰਡ ਕੜਿਆਲ ਗੁਰਦੁਆਰਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਚੜ੍ਹਦੀ ਪੱਤੀ ਪਿੰਡ ਕੜਿਆਲ, ਅੱਜ ਜੋ ਆਪਣੇ ਗੁਰੂ ਘਰ ਵਿਖੇ ਜਿੱਥੇ ਸੰਗਤ ਵਾਸਤੇ ਲੰਗਰ ਤਿਆਰ ਹੁੰਦਾ ਸੀ, ਉੱਥੇ ਪਹਿਲਾਂ ਸ਼ੈੱਡ ਪਾਇਆ ਹੋਇਆ ਸੀ। ਉਹ ਸ਼ੈੱਡ ਦੀਆਂ ਜਿਹੜੀਆਂ ਚਾਦਰਾਂ ਨੇ ਉਹ ਖਰਾਬ ਹੋ ਚੁੱਕੀਆਂ ਸਨ। ਇਸ ਕਰਕੇ ਸੰਗਤ ਨੇ ਫੈਸਲਾ ਕੀਤਾ ਕਿ ਇਹਨਾਂ ਨੂੰ ਬਦਲ ਕੇ ਇਹਦੇ 'ਤੇ ਵੀ ਜਿਹੜਾ ਪੱਕਾ ਲੈਂਟਰ ਪਾਇਆ ਜਾਵੇ। ਸੋ ਉਹਦਾ ਲੰਗਰ ਹਾਲ ਦੀ ਜਿਹੜੀ ਰਸੋਈ ਹੈ, ਜਿੱਥੇ ਲੰਗਰ ਤਿਆਰ ਕਰਦੇ ਹਾਂ ਆਪਾਂ, ਉਹਦਾ ਲੈਂਟਰ ਹੈ ਜਿਹੜਾ, ਉਹਦਾ ਜਾਲ ਬੰਨ੍ਹ ਦਿੱਤਾ। ਬੰਨ੍ਹਣ ਵਾਲੇ ਸੇਵਾ ਜਿਹੜੇ ਸੇਵਾਦਾਰ ਨੇ ਉਹ ਵੀ ਲੱਗੇ ਹੋਏ ਹਨ ਤੇ ਉਹ ਜਿਹੜਾ ਇਸਦੇ ਘੰਟੇ ਅੱਧੇ ਘੰਟੇ ਬਾਅਦ ਜਿਹੜਾ ਲੈਂਟਰ ਪੈਣਾ ਸ਼ੁਰੂ ਹੋ ਜਾਏਗਾ। ਸਰੀਆ ਦੇਖੋ ਜਾਲ ਜਿਹੜਾ ਵੱਜ ਰਿਹਾ, ਉਸ ਤੋਂ ਬਾਅਦ ਲੈਂਟਰ ਪਾਇਆ ਜਾਏਗਾ। ਆਹ ਸਾਡੇ ਹੈੱਡ ਮਿਸਤਰੀ ਨੇ
ਆਪ ਹੈਗੀ ਆਪਣੇ ਲਵੇ ਤਾਂ
ਤਾਂ ਤੇ ਇਹਦਾ ਜਾਲ ਜਿਹੜਾ ਬੰਨ੍ਹ ਕੇ ਦੇਖੋ ਬਿਲਕੁਲ ਤਿਆਰ ਹੋ ਗਿਆ।
ਤਾਰ ਤਾਂ ਹੈਗੀ ਆ, ਥੱਲੇ ਪਈ ਆ। ਆ ਸਾਡੇ ਲਈ ਥੱਲੇ ਪਈ ਆ, ਥੱਲੇ ਤਾਂ
ਉਸ ਤੋਂ ਬਾਅਦ ਲੈਂਟਰ ਵਾਲੀ ਮਸ਼ੀਨ ਹੈ ਜਿਹੜੀ ਦਸ ਪੰਦਰਾਂ ਚ ਮੋੜ ਰਹੀ ਹੈ, ਉਸ ਤੋਂ ਬਾਅਦ ਲੈਂਟਰ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਵੇਗਾ।
ਆਪਣੀ ਉਹ।
ਸੰਗਤ ਨੂੰ ਬੇਨਤੀ ਹੈ ਕਿ ਚਾਹੇ ਕੋਈ ਐਨ ਆਰ ਆਈ ਹੈ, ਚਾਹੇ ਨਗਰ ਦਾ, ਚਾਹੇ ਕੋਈ ਵੀ ਇਸ ਵੀਡੀਓ ਨੂੰ ਦੇਖੇ, ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਗੁਰਦੁਆਰਾ ਸਾਹਿਬ ਲੰਗਰ ਹਾਲ ਦੀ ਜਿਹੜੀ ਰਸੋਈ ਆਪਣਾ ਜਿੱਥੇ ਲੰਗਰ ਤਿਆਰ ਹੁੰਦਾ, ਉਹਦਾ ਲੈਂਟਰ ਹੈ ਜਿਹੜਾ, ਉਹਦਾ ਜਾਲ ਜਿਹੜਾ ਬੰਨ੍ਹ ਕੇ ਸਾਡੇ ਸਾਹਮਣੇ ਸੰਗਤ ਹੈ ਜਿਹੜੀ, ਜਾਲ ਦੇਖੋ ਬੰਨ੍ਹਣ ਦੀ ਤਿਆਰੀ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਜਾਲ ਵੱਜਣਾ ਸ਼ੁਰੂ ਹੋ ਚੁੱਕਾ ਹੈ। ਘੰਟੇ ਅੱਧੇ ਘੰਟੇ ਦੇ ਵਿੱਚ ਮਸ਼ੀਨ ਜਿਹੜੀ ਹੈ ਉਹ ਚਾਲੂ ਹੋ ਜਾਏਗੀ ਲੈਂਟਰ ਵਾਲੀ। ਕਰ ਦਿਓ ਜਲਦੀ ਤੋਂ ਜਲਦੀ ਜਿਹੜਾ ਸ਼ੁਰੂ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ
ਕਰ ਬੰਦ ਕਰ ਦੇ ਦੋਸਤਾਂ, ਵੱਧ ਘੱਟ ਵੱਧ ਹੋ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਲੈਂਟਰ ਪਾਣਾ ਹੋ ਗਿਆ ਸ਼ੁਰੂ ਜੀ। ਮਿਸਤਰੀ ਸਿੰਘ ਪ੍ਰਧਾਨ ਸਾਹਿਬ ਖੜੇ ਨੇ,
ਓਏ ਅਮਰ ਤਾਂ ਠੀਕ ਹੀ
ਬਾਬਾ ਜੀ ਸਾਡੇ ਭਾਜੀ ਅੰਮ੍ਰਿਤਪਾਲ ਵੀ ਹੁਣ ਆਏ ਨੇ ਆਪਣੀ ਡਿਊਟੀ ਤੋਂ, ਪਰ ਹਾਜ਼ਰ ਹੋ ਗਏ।
ਬੱਸ ਚੜ ਗਏ।
ਡੀਜ਼ਲ ਦਸ ਲੀਟਰ।
ਦਸ
ਹਾਂ, ਚਾ ਤਿੰਨ ਚਾਰ ਅਸੀਂ ਉਹਦੇ 'ਚ ਪਾਇਆ ਸੀ ਜਨਰੇਟਰ 'ਚ।
ਦਸ ਲੀਟਰ ਲੈ ਕੇ ਜੀ। ਕਿੰਨਾ ਪਤਾ? ਚਾਰ ਪੰਜ ਪਤਾ ਹੋਣਾ ਚ ਓਏ ਕਿੱਥੇ ਜਾ ਕੇ
ਹਾਂ
ਪਾਤਾ ਪਾ ਲਿਆ ਬੱਚਾ
wala ਘਟ ਗਿਆ ਲੀਕ ਦੇ
ਤੋ ਲੀਕ ਪਾਤਾ ਕਿ ਨਾ ਅਜੇ?
ਪਾ ਤਾਂ ਉਹਦਾ ਕੁਝ ਇਹਨਾਂ ਨੇ ਉਹ ਚ ਪਾ ਲਿਆ, ਕੁਝ ਅਸੀਂ ਪਾ ਲਿਆ। ਮਾਲ ਜਿਹੜਾ ਟਾਈਟ ਆ ਯਾਰ, ਥੋੜਾ ਪਾਣੀ ਰੱਖੋ ਬਾਈ ਥੱਲੇ।
ਹੈਂ,
ਹੈਲੋ, ਉਹ ਪਾਣੀ ਵਾਲੇ, ਹੈਲੋ, ਹਾਂ ਪਾਣੀ ਪਾ ਥੋੜਾ ਜਿਹਾ, ਅੱਧੀ ਬਾਲਟੀ ਹੋਰ ਮਾਲ ਮਾਲ ਗੋਲ ਰੱਖ, ਗੋਲ ਟਾਈਟ ਆ ਮਾਲ। ਨਰਮ ਨਰਮ ਟਾਈਟ ਆ ਮਾਲ, ਪਹਿਲੀ ਟਾਈਟ ਆ ਨਾ।
ਨਾਲ ਲੱਗ ਰਹੀ ਮਸ਼ੀਨ ਆਪਣਾ।
ਇਹ ਵੀ ਹਜੇ ਟਾਈਟ ਆ ਘਣਾ ਜਿਹੜਾ ਹੁਣ ਆਇਆ
ਆ ਜ਼ਿਆਦੇ ਆ ਸਗੋਂ, ਆ ਜ਼ਿਆਦੇ ਸਖਤ ਆ।
ਹੈ। ਨਰਮ ਕਰਦੇ ਥੋੜਾ ਨਰਮ, ਨਹੀਂ ਨਰਮ ਕਰਦੇ, ਟਾਈਟ ਤਾਂ ਪਹਿਲੀ ਹੈ। ਨਰਮ ਨਰਮ, ਹਾਂ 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 ਬਸ ਠੀਕ ਹੈ। ਆ ਇਹਦਾ ਫਰਕ ਆ ਜੀ ਉਹਦੇ ਨਾਲ ਪਹਿਲਾਂ।
ਆ ਵਿਆ ਇਹਦਾ ਪਾ ਦੇ, ਆ ਪਿਆ ਮਾਲ ਚਲਾ ਪਾ ਦੇ ਓਏ, ਬੰਦ ਹੋ ਜੂਗਾ।
ਡੈਂਪਰ ਪਾ ਕੇ ਰੂਟਰ ਮਾਰ ਕੇ ਐਨ ਫੁੱਲ ਪੂਰਾ ਵਧੀਆ ਸਫਾਈ ਦੇ ਵਿੱਚ ਕੰਮ ਹੋ ਰਿਹਾ ਜੀ।
ਦੋ ਬੰਦੇ ਆ ਵੜ ਰਹੇ ਵਿੱਚ ਇੱਥੇ, ਇਹ ਬੇਲੜ ਨੇ ਜਮਾ।
ਚਾਹ ਗਰਮ ਕਰ ਲਿਓ ਚਾਹ।
ਲੱਗ ਰਹੇ ਨੇ ਗਰਮ ਕਰਨ। ਆ ਅੰਮ੍ਰਿਤਪਾਲ ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ।
ਇਧਰੋਂ ਤੋਰੀ ਉਹਦਾ ਢਿੱਡ ਦੀ ਬਣਾ ਦਿਆ ਕਰ।
ਨਹੀਂ ਬਣਾ ਛੱਡ ਮਾੜੀ, ਉਧਰ ਦਾ ਹੱਥ ਲਾ ਕੇ।
ਸਾਰਿਆਂ ਨੇ ਕੰਮ ਤੇ ਕੀਤੀ ਨਾ।
ਲਓ ਜੀ, ਲੈਂਟਰ ਦੀ ਹੋ ਗਈ ਸਮਾਪਤੀ। ਲੈਂਟਰ ਪੈ ਗਿਆ ਜੀ, ਆ ਥੋੜਾ ਜਿਹਾ ਰਹਿ ਗਿਆ ਬਸ ਤੇ ਸਮਾਪਤ ਹੈ ਜੀ ਕੰਮ।
ਦੇਖੋ ਸੱਜਣ ਮਿਸਤਰੀ ਹੈਗਾ।
ਹਲੋ, ਆ ਪਾਣੀ ਵਾਲਾ ਕੈਂਪਰ ਚੱਕ ਲਿਆ ਰਾ।
ਰੱਖ ਲਾ ਮਾੜਾ।
ਹਾਂਜੀ ਬਾਬਾ ਜੀ, ਨਿਬੜ ਗਿਆ ਕੰਮ ਜੀ, ਪੈ ਗਿਆ ਲੈਂਟਰ, ਫਤਿਹ ਹੋ ਗਿਆ ਜੀ।
ਘਟਨਾ ਜਾਵੇ ਦੋ ਚਾਰ ਆਇਆ ਤਾਂ ਤੂੰ ਆ ਜਾਂਦਾ, ਪਤਾ ਲੱਗ ਗਿਆ ਮੈਨੂੰ।
ਥੱਲੇ ਤਾਂ।